ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਆਪਣੀ ਕੌਮ ਦੇ ਕੁਝ ਪ੍ਰਚਾਰਕ, ਜਿਹੜੇ ਕਿ ਵਾਰ-ਵਾਰ ਕੌਮ ਦੇ ਵਿੱਚ ਦੁਬਿਧਾ ਪਾਉਣ ਲਈ ਤਿਆਰ ਖੜ੍ਹੇ ਰਹਿੰਦੇ ਨੇ ਅਤੇ ਕਦੇ ਸਾਡੇ ਇਤਿਹਾਸ ਦੇ ਉੱਤੇ, ਕਦੇ ਧਾਰਮਿਕ ਸਥਾਨਾਂ ਦੇ ਉੱਤੇ, ਸਰੋਵਰਾਂ ਦੇ ਉੱਤੇ ਵਾਰ-ਵਾਰ ਸ਼ੰਕੇ ਕਰਦੇ ਰਹਿੰਦੇ ਨੇ। ਇੱਥੋਂ ਤੱਕ ਕਿ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਵੀ ਉਹ ਸ਼ੰਕੇ ਕਰਦੇ ਨੇ ਅਤੇ ਸੰਗਤਾਂ ਦੇ ਵਿੱਚ ਦੁਬਿਧਾ ਪਾਉਂਦੇ ਨੇ। ਜਿਵੇਂ ਕਿ ਆਪਣੇ ਭਾਈ ਪੰਥਪ੍ਰੀਤ ਜੀ ਹੁਣ ਇਟਲੀ ਦੇ ਵਿੱਚ ਜਾ ਕੇ ਉੱਥੇ ਇਟਲੀ ਦੇ ਸਿੱਖਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਲੜਾਈ ਕਰਵਾਈ ਆ ਉਹਨਾਂ ਨੇ, ਸਿੰਘਾਂ ਨੂੰ ਆਪਸ ਦੇ ਵਿੱਚ ਲੜਾਇਆ ਅਤੇ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਮੈਂ ਇਤਿਹਾਸ ਨੂੰ ਇਹਨਾਂ ਨੂੰ ਚੈਲੰਜ ਕਰਦਾ ਇਹਨਾਂ ਲੋਕਾਂ ਨੂੰ ਵੀ ਮੇਰੇ ਨਾਲ ਬੈਠ ਕੇ ਵਿਚਾਰ ਕਰਨ ਇਤਿਹਾਸ ਦੇ ਉੱਤੇ, ਵੀ ਜਿਹੜਾ ਇਤਿਹਾਸ ਗੁਰਬਾਣੀ ਦੇ ਉੱਤੇ ਖਰਾ ਉਤਰਦਾ ਉਹਨੂੰ ਮੰਨਿਆ ਜਾਵੇ। ਜਦੋਂ ਭਾਈ ਗੁਰਪ੍ਰੀਤ ਸਿੰਘ ਜੀ ਨੇ ਉਹਨਾਂ ਦਾ ਚੈਲੰਜ ਭਾਈ ਪੰਥਪ੍ਰੀਤ ਜੀ ਦਾ ਕਬੂਲ ਕੀਤਾ ਅਤੇ ਹੁਣ ਉਹ ਲੁਕ ਰਹੇ ਨੇ। ਅਤੇ ਹੁਣ ਭੈਣ ਗਗਨਦੀਪ ਜੀ ਨੇ ਇੱਕ ਵੀਡੀਓ ਬਣਾਈ ਹੈ ਕਿ ਭਾਈ ਗੁਰਪ੍ਰੀਤ ਸਿੰਘ ਜੀ ਅਤੇ ਭਾਈ ਪੰਥਪ੍ਰੀਤ ਜੀ ਦੇ ਸਾਹਮਣੇ ਬੈਠ ਨਹੀਂ ਸਕਦੇ, ਉਹਨਾਂ ਨਾਲ ਵਿਚਾਰ ਨਹੀਂ ਕਰ ਸਕਦੇ। ਅਤੇ ਪਹਿਲਾਂ ਤਾਂ ਖੁਦ ਜਿਹੜੇ ਭਾਈ ਪੰਥਪ੍ਰੀਤ ਜੀ ਇਹ ਗੱਲ ਕਹਿ ਰਹੇ ਸੀ ਵੀ ਮੈਂ ਮੈਂ ਖੁੱਲ੍ਹਾ ਚੈਲੰਜ ਦਿੰਦਾ ਇਹਨਾਂ ਲੋਕਾਂ ਨੂੰ, ਮੇਰੇ ਨਾਲ ਬੈਠ ਕੇ ਵਿਚਾਰ ਕਰਨ, ਅਤੇ ਹੁਣ ਉਹ ਮੁੱਕਰ ਵੀ ਬੜੀ ਛੇਤੀ ਰਹੇ ਨੇ। ਅਤੇ ਜਿਹੜੀ ਗੱਲ ਭੈਣ ਗਗਨਦੀਪ ਜੀ ਨੇ ਕਹੀ ਹੈ ਕਿ ਉਹਨਾਂ ਦੇ ਸਾਹਮਣੇ ਬੈਠ ਨਹੀਂ ਸਕਦੇ ਹੈਗੇ, ਵੀ ਪਹਿਲਾਂ ਮੈਂ ਕਿਹਾ ਵੀ ਪਹਿਲਾਂ ਬੰਦਾ ਬਣ ਜਾ ਤੂੰ, ਵੀ ਫਿਰ ਭਾਈ ਪੰਥਪ੍ਰੀਤ ਜੀ ਨਾਲ ਬੈਠ ਕੇ ਗੱਲ ਕਰੀ। ਕਿ ਹੁਣ ਭਾਈ ਪੰਥਪ੍ਰੀਤ ਜੀ ਕੋਈ ਰੱਬ ਆ ਵੀ ਉਹਦੇ ਸਾਹਮਣੇ ਕੋਈ ਬੈਠ ਨਹੀਂ ਸਕਦਾ? ਤੁਸੀਂ ਹੋਰਾਂ ਨੂੰ ਤਾਂ ਕਹਿੰਦੇ ਹੋ ਵੀ ਇਹ ਸੰਤ ਸੰਤ ਕਰਕੇ ਦੇਹਾਂ ਨੂੰ ਪੂਜਦੇ ਨੇ, ਆਖੇ ਜੀ ਸੰਤ ਬਾਬਾ, ਉਹਨਾਂ ਨੂੰ ਇਹ ਦੇਹਾਂ ਨੂੰ ਕਰਕੇ ਪੂਜਦੇ ਨੇ। ਫਿਰ ਜੇ ਕੋਈ ਸੰਤ ਕਹਿ ਕੇ ਦੇਹਾਂ ਨੂੰ ਪੂਜਦਾ ਅਤੇ ਤੁਸੀਂ ਵੀ ਤਾਂ ਭਾਈ ਭਾਈ ਕਹਿ ਕੇ ਦੇਹਾਂ ਨੂੰ ਹੀ ਪੂਜ ਰਹੇ ਹੋ। ਕਿ ਤੁਹਾਡੇ ਭਾਈ ਜੀ ਸਾਹਮਣੇ, ਪੰਥਪ੍ਰੀਤ ਸਾਹਮਣੇ ਕੋਈ ਬੈਠ ਕੇ ਵਿਚਾਰ ਨਹੀਂ ਕਰ ਸਕਦਾ? ਜੇ ਉਹਨੇ ਚੈਲੰਜ ਕੀਤਾ ਤਾਂ ਜੇਕਰ ਭਾਈ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਵਾਲਿਆਂ ਨੇ ਜਰਮਨ 'ਚੋਂ ਗਏ ਨੇ, ਉਹਨਾਂ ਚੈਲੰਜ ਕਬੂਲ ਕਰਕੇ, ਤਾਂ ਉਹ ਬੈਠੇ ਵੀ ਉਹਨਾਂ ਦੇ ਸਾਹਮਣੇ, ਵਿਚਾਰ ਕਰੇ ਵੀ। ਇਹ ਤਾਂ ਨਹੀਂ ਵੀ ਇਕੱਲੇ ਸ਼ੰਕੇ ਪਾ ਕੇ ਅਤੇ ਬਾਅਦ 'ਚ ਪਰੇ ਹੋ ਜਾਓ। ਸੰਗਤਾਂ ਦੇ ਵਿੱਚ ਇਤਿਹਾਸ ਦੇ ਉੱਤੇ ਅਤੇ ਗੁਰਬਾਣੀ ਦੇ ਉੱਤੇ ਸ਼ੰਕੇ ਪਾਉਂਦੇ ਹੋ ਤੁਸੀਂ। ਇਹ ਤੁਹਾਡੇ ਜਿਹੜੇ ਘੱਗੇ ਵਰਗੇ ਹੋ ਗਏ ਜਾਂ ਦਲਗੀਰ ਵਰਗੇ ਜਿਹੜੇ ਦਸਮ ਬਾਣੀ ਦੇ ਉੱਤੇ ਸ਼ੰਕੇ ਕਰਦੇ ਨੇ, ਤੁਸੀਂ ਉਹਨਾਂ ਨੂੰ ਤਾਂ ਕਦੇ ਕੁਝ ਨਹੀਂ ਕਿਹਾ। ਅਤੇ ਤੁਹਾਨੂੰ ਕਹਿੰਦੇ ਆ ਵੀ ਤੁਹਾਡਾ ਨਾਮ ਗਲਤ ਲਿਖ ਦਿੱਤਾ ਜਾਂ ਕੁਝ ਹੋਰ ਕਹਿ ਦਿੱਤਾ। ਅਤੇ ਜਿਹੜੇ ਗੁਰਬਾਣੀ ਨੂੰ ਗਲਤ ਲਿਖ ਰਹੇ ਨੇ, ਕੰਜਰ ਕਵਿਤਾ ਕਹਿੰਦੇ ਨੇ, ਉਹ ਤੁਹਾਨੂੰ ਬੜੇ ਚੰਗੇ ਲੱਗਦੇ ਨੇ, ਮਹਿੰਦਰ ਜੋਸ਼ ਵਰਗੇ। ਉਹਨਾਂ ਦੇ ਉੱਤੇ ਤਾਂ ਤੁਹਾਡੀ ਕਦੇ ਵੀਡੀਓ ਨਹੀਂ ਕਿਸੇ ਦੀ ਵੀ ਆਈ ਹੈਗੀ। ਤੁਹਾਡੀ ਜਿਹੜੀ ਵੀ ਟੋਲੀ ਆ, ਮਾਝੀ ਢਪਾਲੀ ਧੁੰਦਾ ਅਤੇ ਇੱਕ ਢੱਡਰੀਆਂ ਵਾਲਾ, ਢੱਡਰੀਆਂ ਵਾਲਾ ਤਾਂ ਤੁਹਾਡਾ ਸਾਫ਼ ਕਹਿ ਰਿਹਾ ਹੈਗਾ ਕਿ ਮੈਂ ਇਤਿਹਾਸ ਨੂੰ ਨਹੀਂ ਮੰਨਦਾ, ਇਤਿਹਾਸ ਬੰਦੇ ਦਾ ਲਿਖਿਆ। ਅਤੇ ਫਿਰ ਜਿਹੜੇ ਇਤਿਹਾਸ ਨੂੰ ਮੰਨਦੇ ਹੋ ਤੁਸੀਂ, ਉਹ ਰੱਬ ਦਾ ਲਿਖਿਆ ਹੁੰਦਾ? ਉਹ ਤੁਹਾਨੂੰ ਰੱਬ ਲਿਖ ਕੇ ਦਿੰਦਾ ਗਾ? ਜੇ ਕਿਸੇ ਕੋਈ ਹੋਰ ਮੰਨਦਾ ਇਤਿਹਾਸ ਨੂੰ ਤਾਂ ਉਹ ਬੰਦੇ ਦਾ ਲਿਖਿਆ। ਅਤੇ ਜੇ ਘੱਗੇ ਵਰਗਾ ਕਹਿ ਰਿਹਾ ਕਿ ਜਿਹੜੇ ਜਾਪ ਸਾਹਿਬ ਦੀਆਂ ਜੇ ਪੰਜਾਂ ਬਾਣੀਆਂ ਦੇ ਉੱਤੇ ਸ਼ੰਕਾ ਕਰਦਾ, ਦਸਮ ਗ੍ਰੰਥ ਦੀਆਂ ਜਿਹੜੀਆਂ ਬਾਣੀਆਂ ਆਉਂਦੀਆਂ ਨੇ ਪੰਜ ਬਾਣੀਆਂ ਦੇ ਵਿੱਚ, ਇਹ ਤਾਂ ਜਾਪ ਸਾਹਿਬ ਨੂੰ ਕਹਿ ਰਿਹਾ ਕਿ ਜਿਹੜਾ ਸ਼ ਪੁਰਾਣ ਦੇ ਵਿੱਚੋਂ ਲਿਆ ਗਿਆ, ਕਿ ਕੀ ਭੈਣ ਗਗਨਦੀਪ ਜਾਂ ਭਾਈ ਪੰਥਪ੍ਰੀਤ ਜੀ ਉਹ ਜਾਪ ਸਾਹਿਬ ਨਹੀਂ ਪੜ੍ਹਦੇ, ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ? ਅਤੇ ਜੇ ਕਰਦੇ ਨੇ ਤਾਂ ਫਿਰ ਇਹਦੇ ਘੱਗੇ ਦਾ ਵਿਰੋਧ ਕਿਉਂ ਨਹੀਂ ਕਰਦੇ, ਉਹਦੇ ਕਿਉਂ ਨਹੀਂ ਵੀਡੀਓ ਬਣਾ ਕੇ ਪਾਉਂਦੇ ਹੈਗੇ? ਅਤੇ ਦਲਗੀਰ ਵਰਗੇ ਜਿਹੜੇ ਕਹਿ ਰਹੇ ਨੇ ਜਫਰਨਾਮੇ ਦੇ ਉੱਤੇ ਇਹਨੇ ਕਿਹਾ ਵੀ ਨੱਬੇ ਕੁ ਹਜ਼ਾਰ ਫੌਜ ਬਣਦੀ ਹੈ ਜਿਹਨੇ ਗੁਰੂ ਸਾਹਿਬ ਨੂੰ ਘੇਰਾ ਪਾਇਆ ਅਤੇ ਗੁਰੂ ਸਾਹਿਬ ਲੁੱਕ ਕੇ ਨਿਕਲੇ। ਅਤੇ ਇਹ ਦਲਗੀਰ ਨੇ ਜਿਹੜਾ ਇਤਿਹਾਸ ਸੁਣਾਇਆ, ਇਹ ਰੱਬ ਦਾ ਲਿਖਿਆ ਹੋਇਆ? ਇਹ ਉਹ ਬੰਦਾ ਨਹੀਂ ਦਲਗੀਰ, ਉਹ ਤੁਹਾਡੇ ਲਈ ਰੱਬ ਆ? ਇਹਦੀ ਤਾਂ ਕਿਸੇ ਨੇ ਵੀਡੀਓ ਨਹੀਂ ਬਣਾ ਕੇ ਪਾਈ, ਨਾ ਮਾਝੀ ਢਪਾਲੀ ਧੁੰਦਾ। ਅਤੇ ਤੁਸੀਂ ਬੜੇ ਸੰਤਾਂ ਦਾ ਨਾਂ ਲੈ ਕੇ ਵਾਰ-ਵਾਰ ਆਪਣੀਆਂ ਸਟੇਜਾਂ ਨੂੰ ਗਰਮ ਕਰਦੇ ਹੋ, ਅਤੇ ਜਿਹੜੀ ਸੰਤਾਂ ਨੇ ਬਚਿੱਤਰ ਨਾਟਕ ਸਾਹਿਬ ਦੀ ਕਥਾ ਕੀਤੀ ਅਤੇ ਉਹਨੂੰ ਤਾਂ ਤੁਸੀਂ ਮੰਨਦੇ ਨਹੀਂ। ਚੰਡੀ ਦੀ ਵਾਰ, ਉਹਦੀ ਵੀ ਉਹਨਾਂ ਨੇ ਕਥਾ ਕੀਤੀ ਸੀ ਦਸਮ ਗ੍ਰੰਥ ਦੀ, ਬਹੁਤ ਸਾਰੀ ਉਹਨਾਂ ਦੀ ਕਥਾ ਜਿਹੜੀ ਰਿਕਾਰਡਡ ਪਈ ਹੈਗੀ, ਕਿ ਉਹਨੂੰ ਨਹੀਂ ਤੁਸੀਂ ਮੰਨਦੇ? ਉਹਦਾ ਤਾਂ ਕਦੇ ਤੁਸੀਂ ਪ੍ਰਚਾਰ ਨਹੀਂ ਕੀਤਾ, ਸਿਰਫ ਸੰਤਾਂ ਦਾ ਨਾਮ ਲੈ ਲੈ ਕੇ ਵਾਰ-ਵਾਰ ਕਿ ਉਹ ਵੱਡਾ ਵੱਡਾ ਸੂਰਬੀਰ ਸੀ, ਬੜਾ ਵੱਡਾ ਯੋਧਾ ਸੀ। ਅਤੇ ਜਦੋਂ ਗੱਲ ਵੀ ਉਹਨਾਂ ਨੇ ਵਿਦਵਾਨ ਵੀ ਸੀ, ਨਹੀਂ ਜੀ ਉਹ ਵਿਦਵਾਨ ਨਹੀਂ ਸੀ, ਉਹ ਕੇਵਲ ਕੌਮ ਦੇ ਸ਼ਹੀਦ ਸੀ। ਅਤੇ ਤੁਹਾਡੇ ਲਈ ਤਾਂ ਫਿਰ ਉਹ ਸ਼ਹੀਦ ਵੀ ਨਹੀਂ, ਸ਼ਹੀਦ ਵੀ ਫਿਰ ਸਾਡੇ ਲਈ ਨੇ, ਅਸੀਂ ਉਹਨਾਂ ਨੂੰ ਪੂਰਾ ਮੰਨਦੇ ਹਾਂ ਅਤੇ ਉਹਨਾਂ ਦੀ ਕਥਾ ਕਰੀ ਹੋਈ ਅਤੇ ਸ਼ਰਧਾ ਵੀ ਰੱਖਦੇ ਹਾਂ ਵੀ ਜੇ ਤੁਸੀਂ ਘੱਗੇ ਦੀਆਂ ਗੱਲਾਂ ਮੰਨ ਕੇ ਇਹ ਕਹਿੰਦੇ ਹੋ ਵੀ ਜਾਪ ਸਾਹਿਬ ਦੇ ਉੱਤੇ ਜਿਹੜਾ ਇਹ ਕਿਸੇ ਸ਼ਿਵ ਪੁਰਾਣ ਦੇ ਵਿੱਚੋਂ ਲਿਆ ਗਿਆ, ਤੇ ਫਿਰ ਅਸੀਂ ਵੀ ਸੰਤਾਂ ਦੀ ਜਿਹੜੀ ਕੀਤੀ ਹੋਈ ਕਥਾ ਉਹਨੂੰ ਸੰਪੂਰਨ ਮੰਨ ਕੇ ਇਹ ਮੰਨਦੇ ਹਾਂ ਕਿ ਜਿਹੜੇ ਸਾਡੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲਿਖਿਆ ਹੋਇਆ ਹੈਗਾ। ਤੇ ਇਹਨਾਂ ਦੇ ਉੱਤੇ ਤਾਂ ਤੁਹਾਡੀ ਕੋਈ ਵੀਡੀਓ ਨਹੀਂ ਆਈ ਹੈ। ਦਰਸ਼ਨ ਰੋਗੀ ਇਹ ਜਦੋਂ ਅੰਮ੍ਰਿਤ ਤਿਆਰ ਕਰਦੇ ਨੇ ਦੋ ਦੋ ਬਾਣੀਆਂ ਪੜ੍ਹ ਕੇ, ਕੀ ਤੁਸੀਂ ਉਦੋਂ ਵੀ ਵੀਡੀਓ ਬਣਾਉਂਦੇ ਹੋ? ਇਹਦਾ ਕੋਈ ਜਵਾਬ ਤੁਹਾਡੇ ਕੋਲ ਹੈ? ਤੇ ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਵੀ ਕਿ ਅਸੀਂ ਇਤਿਹਾਸ ਨੂੰ ਮੰਨਦੇ ਨਹੀਂ, ਤੇ ਦੂਜੇ ਪਾਸੇ ਖੁਦ ਇਤਿਹਾਸ ਦੀਆਂ ਉਦਾਹਰਣਾਂ ਦੇ ਕੇ ਗੱਲਾਂ ਕਰਦੇ ਹੋ। ਇਹਦਾ ਜਵਾਬ ਜ਼ਰੂਰ ਦਿਓ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀ ਇਹ ਵੀਡੀਓ ਨੂੰ ਇਹਨਾਂ ਤੱਕ ਜ਼ਰੂਰ ਪਹੁੰਚਾ ਦਿੱਤਾ ਜਾਵੇ। ਤੇ ਹੁਣ ਜੇ ਭਾਈ ਪੰਥਪ੍ਰੀਤ ਜੀ ਬੈਠ ਕੇ ਵਿਚਾਰ ਨਹੀਂ ਕਰ ਸਕਦੇ ਤਾਂ ਉਹ ਜਵਾਬ ਜ਼ਰੂਰ ਦੇ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।